ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। 15 ਫਰਵਰੀ 2025 ਦਿਨ ਸ਼ਨੀਵਾਰ ਨੂੰ ਪੰਜ ਜਿਹੜੇ ਕਿ ਆਲ ਓਪਨ ਦੇ ਕਬੱਡੀ ਟੂਰਨਾਮੈਂਟ ਹੋਣ ਜਾ ਰਹੇ ਹਨ। ਇਹ ਪੰਜੇ ਦੇ ਪੰਜੇ ਜਿਹੜੇ ਟੂਰਨਾਮੈਂਟ ਆ, ਆਲ ਓਪਨ ਦੇ ਰਹਿਣਗੇ। ਇਹਦੇ ਵਿੱਚ ਜਿਹੜੇ ਕਿ ਬੈਸਟ ਸੁਪਰਸਟਾਰ ਆਪਣੇ ਜਿਹੜੇ ਪਲੇਅਰ ਆ, ਉਹ ਖੇਡਣਗੇ। ਇਹਦੇ ਵਿੱਚ ਜਿਹੜੇ ਇਨਾਮ ਆ, ਬਹੁਤ ਵੱਡੇ ਰੱਖੇ ਗਏ ਹਨ। ਪੰਜੇ ਜਿਹੜੇ ਕਿ ਮੁਕਾਬਲੇ ਆ, ਅਲੱਗ-ਅਲੱਗ ਜਗ੍ਹਾ ਤੇ ਇਹ ਹੋਣਗੇ। ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਪੰਜੇ ਜਿਹੜੇ ਹੋਣ ਵਾਲੇ ਆ ਕਬੱਡੀ ਦੇ ਆਲ ਓਪਨ ਦੇ ਜਿਹੜੇ ਮੈਚ ਆ, ਉਹ ਤੁਹਾਨੂੰ ਆਪਾਂ ਦੱਸਾਂਗੇ। ਪਹਿਲਾ ਕਬੱਡੀ ਕੱਪ ਜਲੰਧਰ ਜ਼ਿਲ੍ਹੇ ਵਿੱਚ ਰਸੂਲਪੁਰ ਕਲਾਂ ਦੇ ਵਿੱਚ ਹੋਣ ਜਾ ਰਿਹਾ। ਰਸੂਲਪੁਰ ਕਲਾਂ, ਜ਼ਿਲ੍ਹਾ ਜਲੰਧਰ ਦੇ ਵਿੱਚ ਇਹ ਪਹਿਲਾ ਕਬੱਡੀ ਕੱਪ ਆਲ ਓਪਨ ਦਾ ਰਹੇਗਾ। ਇਹਦੇ ਵਿੱਚ ਚਾਰ ਆਲ ਓਪਨ ਦੀਆਂ ਟੀਮਾਂ ਖੇਡਣਗੀਆਂ। ਬੈਸਟਾਂ ਨੂੰ ਬਹੁਤ ਵਧੀਆ ਇਨਾਮ ਰੱਖੇ ਗਏ ਹਨ। ਪਹਿਲਾ ਇਨਾਮ 1.5 ਲੱਖ ਰੁਪਈਆ ਰੱਖਿਆ ਗਿਆ ਹੈ ਜੀ। ਦੂਸਰਾ ਜਿਹੜਾ ਕਬੱਡੀ ਕੱਪ ਆ, ਜ਼ਿਲ੍ਹਾ ਸੰਗਰੂਰ ਮੂਨਕ ਪਿੰਡ ਦੇ ਵਿੱਚ ਹੋਣ ਜਾ ਰਿਹਾ ਹੈ। ਇਹ ਕਬੱਡੀ ਕੱਪ ਜਿਹੜਾ ਆਲ ਓਪਨ ਦਾ ਰਹੇਗਾ। 14 ਤੋਂ ਇਹ ਜਿਹੜੇ ਕਬੱਡੀ ਕੱਪ ਚੱਲ ਰਹੇ ਹਨ। 15 ਤਰੀਕ ਨੂੰ, 15 ਫਰਵਰੀ ਨੂੰ ਆਲ ਓਪਨ ਦੇ ਇਹ ਮੈਚ ਇੱਥੇ ਕਰਵਾਏ ਜਾਣੇ ਹਨ। ਬਹੁਤ ਵੱਡਾ ਇਹ ਕਬੱਡੀ ਕੱਪ ਹੋਣ ਜਾ ਰਿਹਾ ਜੀ, ਜ਼ਿਲ੍ਹਾ ਸੰਗਰੂਰ ਮੂਨਕ ਪਿੰਡ ਦੇ ਵਿੱਚ। ਇਸ ਤੋਂ ਬਾਅਦ ਤੀਸਰਾ ਜਿਹੜਾ ਕਿ ਕਬੱਡੀ ਕੱਪ ਆਲ ਓਪਨ ਦਾ ਮੈਚ, ਜਿਹੜਾ ਕਿ ਆਲ ਓਪਨ ਦੀਆਂ ਟੀਮਾਂ ਖੇਡਣਗੀਆਂ, ਪਹਿਲਾ ਇਨਾਮ 1 ਲੱਖ ਰੱਖਿਆ ਗਿਆ ਹੈ ਜੀ। ਪਿੰਡ ਠੱਠੀ ਭਾਈ, ਜ਼ਿਲ੍ਹਾ ਮੋਗਾ, ਇਹ ਇੱਥੇ ਵੀ 14 ਤਰੀਕ ਤੋਂ ਚੱਲ ਰਹੇ ਹਨ। 15 ਨੂੰ ਆਲ ਓਪਨ ਦੇ ਮੈਚ ਕਰਵਾਏ ਜਾ ਰਹੇ ਹਨ। 65 ਅਤੇ 75 ਦੇ ਜਿਹੜੇ ਕਿ ਮੁਕਾਬਲੇ ਅੱਜ 14 ਤਰੀਕ ਨੂੰ ਹੋ ਗਏ ਤੇ 15 ਤਰੀਕ ਨੂੰ, 15 ਫਰਵਰੀ ਨੂੰ ਪਿੰਡ ਠੱਠੀ ਭਾਈ ਮੋਗਾ ਦੇ ਵਿੱਚ ਇੱਕ ਆਲ ਓਪਨ ਦੇ ਜਿਹੜੇ ਮੈਚ ਕਰਵਾਏ ਜਾ ਰਹੇ ਹਨ। ਬਹੁਤ ਵੱਡੇ ਇਹਨਾਂ ਨੇ ਵੀ ਇਨਾਮ ਰੱਖੇ ਹਨ। ਕਬੱਡੀ 365 ਤੇ ਇਹ ਲਾਈਵ ਚੱਲੇਗਾ। ਚੌਥਾ ਜਿਹੜਾ ਕਬੱਡੀ ਕੱਪ ਆ, ਨਵਾਂ ਸ਼ਹਿਰ ਜ਼ਿਲ੍ਹਾ ਦੇ ਵਿੱਚ ਘੁੰਮਣ ਪਿੰਡ ਦੇ ਵਿੱਚ ਹੋਣ ਜਾ ਰਿਹਾ। ਘੁੰਮਣ 'ਚ ਨੌਵਾਂ ਸਾਲਾਨਾ ਕਬੱਡੀ ਕੱਪ ਕਰਵਾ ਰਹੇ ਹਨ। 14 ਤੋਂ ਇਹ ਵੀ ਕਬੱਡੀ ਕੱਪ ਚੱਲ ਰਿਹਾ ਹੈ। 15 ਫਰਵਰੀ ਨੂੰ ਆਲ ਓਪਨ ਦੇ ਜਿਹੜੇ ਮੈਚ ਹੋਣੇ ਹਨ। ਇਹ ਜਿਹੜਾ ਕਬੱਡੀ ਕੱਪ ਆ, ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਵੱਲੋਂ ਇਹ ਕਰਵਾਇਆ ਜਾ ਰਿਹਾ ਹੈ ਜੀ, ਘੁੰਮਣ ਨਵਾਂ ਸ਼ਹਿਰ ਦੇ ਵਿੱਚ। ਇਹ 2 ਲੱਖ ਰੁਪਈਆ ਇੱਥੇ ਪਹਿਲਾ ਇਨਾਮ ਰੱਖਿਆ ਗਿਆ ਤੇ ਬੈਸਟਾਂ ਨੂੰ ਬਹੁਤ ਵੱਡੇ ਇਨਾਮ ਰੱਖੇ ਗਏ ਹਨ। ਲਾਸਟ ਜਿਹੜਾ ਪੰਜਵਾਂ ਕਬੱਡੀ ਕੱਪ ਆ, ਇਹ ਵੀ 13 ਤਰੀਕ ਤੋਂ ਚੱਲ ਰਿਹਾ। 13, 14, 15, 15 ਫਰਵਰੀ ਨੂੰ ਆਲ ਓਪਨ ਦੇ ਜਿਹੜੇ ਖਿਡਾਰੀ ਖੇਡਣੇ ਹਨ। ਇਹਦੇ ਵਿੱਚ ਤਿੰਨ ਖਿਡਾਰੀ ਬਾਹਰੋਂ। ਪਹਿਲਾ ਇਨਾਮ 3 ਲੱਖ ਰੁਪਈਆ, ਬੈਸਟਾਂ ਨੂੰ ਬੁਲਟ ਦਿੱਤੇ ਜਾਣੇ ਹਨ। ਬਹੁਤ ਵੱਡਾ ਤੇ ਸ਼ਾਨਦਾਰ ਕਬੱਡੀ ਕੱਪ ਇਹ ਹੋਣ ਜਾ ਰਿਹਾ ਜੀ, ਗਹਿਲ ਕਬੱਡੀ ਕੱਪ।